ਕਰਨ ਵਾਸਤੇ ਆਏ ਕਿਸਾਨ ਭਰਾਵੋ ਤੇ ਮੇਰੀਓ ਭੈਣੋ, ਪਹਿਲਾਂ ਮੈਂ ਜ਼ਿਕਰ ਕਰਦਾ ਵੀ ਇਹ ਘਟਨਾ ਜਿਹੜੀ 6 ਜੂਨ ਨੂੰ ਵਾਪਰੀ ਹੈ, ਇਹ ਘਟਨਾ ਅਸਲ 'ਚ ਕੀ ਹੈ? ਇਹ ਇੱਕ ਘਟਨਾ ਕੋਈ ਗਿਣੀ ਮਿਥੀ ਨਹੀਂ ਹੈ, ਅਚਾਨਕ ਇਨਸੀਡੈਂਟ ਹੈ। ਇੱਕ ਦੂਜੇ ਨੂੰ ਕੋਈ ਜਾਣਦੇ ਨਹੀਂ ਸੀ, ਇਹ ਆਹਮਣੇ ਸਾਹਮਣੇ ਹੋਏ ਕਿਸੇ ਕਾਰਨਾਂ ਕਰਕੇ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਕੇ ਇਹ ਭੇੜ ਹੋਇਆ। ਭੇੜ ਹੋਣ ਤੋਂ ਬਾਅਦ ਜਦੋਂ ਮਨਜੀਤ ਨੂੰ ਪਤਾ ਲੱਗਿਆ ਉਹਦੇ ਪੁੱਤਰ ਤੇ ਅਟੈਕ ਹੋਇਆ, ਪੁੱਤਰ ਦੇ ਤੇ ਪਿਓ ਦੇ ਰਿਸ਼ਤੇ 'ਚੋਂ ਜੋ ਰਿਐਕਸ਼ਨ ਮਨਜੀਤ ਨੇ ਕੀਤਾ ਉਹ ਹਰ ਇੱਕ ਪਿਓ ਹੀ ਕਰਦਾ। ਬਸ ਇੰਨਾ ਹੀ ਫਰਕ ਹੈ ਕਿ ਮਨਜੀਤ ਇੱਕ ਜਥੇਬੰਦੀ ਦਾ ਸੀਨੀਅਰ ਆਗੂ ਹੈ, ਇਸ ਕਰਕੇ ਅਸੀਂ ਉਸ ਨੂੰ ਐ ਸਮਝਿਆ ਵੀ ਇੱਕ ਸੀਨੀਅਰ ਆਗੂ ਦੇ ਨਾਤੇ ਤੇਰੀ ਕੁਝ ਜ਼ਿੰਮੇਵਾਰੀ ਸੀ ਤੇ ਤੋਂ ਇਹ ਗਲਤ ਹੋਇਆ। ਇਸ ਨੂੰ ਅਸੀਂ ਸਵੀਕਾਰ ਕਰ ਲਿਆ ਵੀ ਇਹ ਸਾਤੋਂ ਗਲਤ ਹੋਇਆ। ਅਸਲ ਵਿੱਚ ਇਹ ਘਟਨਾ ਜਿਹਤੇ ਵਾਪਰੀ, ਮਨਜੀਤ ਕੌਣ ਹੈ, ਮਨਜੀਤ ਕੀ ਹੈ, ਇਹ ਤਾਸ਼ ਦੇ ਪੱਤਿਆਂ ਵਾਂਗੂ ਲੋਕਾਂ ਦੇ ਸਾਹਮਣੇ। ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦੇ ਕੇ ਪਹਿਲ ਕਦਮੀ ਕੀਤੀ ਹੈ, ਉਹ ਕੌਣ ਨੇ, ਉਹ ਕਿਹਦੇ ਨਾਲ ਜੁੜੇ ਹੋਏ ਨੇ, ਉਹ ਕਿਹੜੇ ਫਿਰਕੇ ਦੇ ਨੇ, ਉਹ ਕਿਹੜੀ ਜਾਤ ਦੇ ਨੇ, ਕਿਹੜੀ ਜਮਾਤ ਦੇ ਨੇ, ਇਸ ਗੱਲ ਦਾ ਇਹਦੇ ਨਾਲ ਸੈਂਕੜੇ ਕੋਹਾਂ ਦਾ ਵਾਹ ਵਾਸਤਾ ਵੀ ਨਹੀਂ। ਜੇ ਉਹਨੂੰ ਪਿਛੋਕੜ ਦੇਖਣਾ ਹੋਵੇ, ਜਿਵੇਂ ਪੜਤਾਲੀਆ ਕਮੇਟੀ ਦੀ ਰਿਪੋਰਟ ਹੈ, ਸਾਡੀ ਰਿਪੋਰਟ ਹੈ, ਪੁਲਿਸ ਦੇ ਕੋਲੇ ਵੀ ਰਿਪੋਰਟ ਹੈ, ਯਾਨੀ ਪਹਿਲੀ ਮੁਲਾਕਾਤ ਦੇ ਵਿੱਚ ਪੁਲਿਸ ਨੇ ਮੰਨਿਆ ਵੀ ਇਹ ਗੈਂਗ ਹੈ ਜੀ, 14 ਬੰਦਿਆਂ ਦਾ ਹੈ। ਸਾਡੇ ਤਾਂ ਨਾਂ ਹੀ 6 ਬੰਦਿਆਂ ਦੇ ਧਰੇ ਹੋਏ ਹੈ। ਗੈਂਗ ਤਾਂ ਫਿਰ ਲੁੱਟਾਂ ਖੋਹਾਂ ਵਾਲਾ ਗੈਂਗ ਹੋਵੇ, ਨਸ਼ੇ ਵੇਚਣ ਵਾਲੀ ਕੋਈ ਪਾਰਟੀ ਹੋਵੇ, ਚੋਰੀਆਂ ਕਰਨ ਵਾਲੀ ਕੋਈ ਪਾਰਟੀ ਹੋਵੇ, ਉਹ ਤਾਂ ਕਿਸੇ ਜਾਤ ਦੇ ਹੋਣ, ਕਿਸੇ ਫਿਰਕੇ ਦੇ ਹੋਣ, ਚਾਹੇ ਕਿਸੇ ਜਮਾਤ ਦੇ ਹੋਣ, ਉਹਦਾ ਕ੍ਰਿਮੀਨਲ ਤਾਂ ਸਾਰੇ ਲੋਕਾਂ ਦੇ, ਸਾਰੇ ਸਮਾਜ ਵਾਸਤੇ ਹੀ ਮਾੜੇ ਹੁੰਦੇ ਆ ਬਈ। ਉਹ ਕਿਉਂ ਉਧਰ ਨੂੰ ਗਏ ਨੇ, ਇਹ ਅੱਡ ਕਾਰਨ ਹੈ। ਪਰ ਇਹ ਮਸਲੇ ਨੂੰ ਜਾਤ ਦਾ ਕਿਹਨੇ ਬਣਾਤਾ ਭਲਾ? ਪਹਿਲਾ ਦੋਸ਼ੀ ਇਹ 'ਚ ਕੌਣ ਹੈ? ਪਹਿਲਾ ਦੋਸ਼ੀ ਤਾਂ ਪੁਲਿਸ ਪ੍ਰਸ਼ਾਸਨ ਹੈ।
ਜਿਹਨੂੰ ਫੋਨ ਕੀਤਾ ਜਗਤਾਰ ਲੱਡੀ ਨੇ ਵੀ ਆਹ ਘਟਨਾ ਵਾਪਰ ਗਈ, ਤੁਸੀਂ ਵੀ ਆਓ, ਮੈਂ ਵੀ ਜਾਣਾ। ਜਗਤਾਰ ਉੱਥੇ ਪਹੁੰਚਦਾ, ਐਸਐਚਓ ਫੇਰ ਨਹੀਂ ਜਾਂਦਾ। ਉਧਰੋਂ ਫੇਰ ਫੋਨ ਕਰਦਾ ਵੀ ਤੁਸੀਂ ਇੱਥੇ ਆਓ। ਅੱਧੇ ਪੌਣੇ ਘੰਟੇ ਬਾਅਦ ਐਸਐਚਓ ਸਾਹਿਬ ਜਾਂਦੇ ਨੇ। ਉਹ ਜਿਹੜੇ ਮੁੰਡਿਆਂ ਦੇ ਨਾਲ ਇਹ ਘਟਨਾ ਵਾਪਰੀ ਹੈ, ਉਹ ਉਹਨਾਂ ਨੂੰ ਹਿਰਾਸਤ ਵਿੱਚ ਉੱਥੇ ਜਗ੍ਹਾ ਤੇ ਦੇ। ਐਸਐਚਓ ਸਾਹਿਬ ਨੇ ਆਪਦੀ FIR ਬੜੇ ਸ਼ੌਂਕ ਨਾਲ ਲਿਖੀ ਹੈ। ਉਹ FIR police ਦੀ ਲਿਖੀ ਹੋਈ FIR ਹੈ। ਪੁਲਿਸ ਨੇ ਬੜੇ ਸ਼ੌਕ ਨਾਲ ਪੜ੍ਹਿਆ ਕਿ ਪਹਿਲਾਂ ਉਹ ਬੰਦਿਆਂ ਨੂੰ ਕੁੱਟਿਆ, 2 ਘੰਟੇ ਪਿੰਡਾਂ 'ਚ ਘੁਮਾਇਆ, ਘੁਮਾ ਕੇ ਪੇਸ਼ ਕੀਤਾ। ਜਗਤਾਰ ਲੱਡੀ ਨੇ ਇਉਂ ਕੀਤਾ, ਮਨਜੀਤ ਨੇ ਇਉਂ ਕੀਤਾ, ਜਗਤਾਰ ਨੇ ਇਉਂ ਕੀਤਾ, ਮਨਜੀਤ ਨੇ ਇਉਂ ਕੀਤਾ, ਜਗਤਾਰ ਨੂੰ ਵਿੱਚ ਮੜਤਾ। ਸੈਂਕੜੇ ਕੋਹ ਦੂਰ ਵੀ ਇਹ ਸੱਚਾਈ ਤੋਂ ਸੈਂਕੜੇ ਕੋਹ ਦੂਰ ਹੈ। ਆਹ ਗੱਲ ਹੋਈ। ਦੂਜਾ ਐਸਸੀ ਐਕਟ ਲਾਤਾ ਨਾਲ, ਕੁੱਟਮਾਰ ਹੋਈ ਹੈ। ਉਧਰ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ ਹੈ। ਪੂਰੀ ਪੁਲਿਸ ਨੂੰ ਇਹ ਜਾਣਕਾਰੀ ਹੈ ਕਿ ਜਿੱਥੇ ਸੂਆ ਮਾਰਿਆ, ਜਿਹੜੀ ਜਗ੍ਹਾ ਤੇ ਮਾਰਿਆ, ਉਹ ਕਿਸੇ ਸਧਾਰਨ ਵਿਅਕਤੀ ਦਾ ਹਮਲਾ ਨਹੀਂ ਹੈ, ਕਾਤਲਾਨਾ ਹਮਲਾ ਹੈ। ਆਹੀ ਇੱਕ ਘਟਨਾ ਜਿਹੜੀ ਆ ਪਿਛਲੇ ਦਿਨੀ ਵਾਪਰੀ ਆ, ਮਜ਼ਦੂਰ ਦਾ ਮੁੰਡਾ ਮਾਰਿਆ ਛੇਟਾਂ ਥਾਣੇ 'ਚ। ਕਿਹੜਾ ਪਿੰਡ ਆ, ਚਲੋ ਉਹ ਮੈਨੂੰ ਕਸੂਤਾ ਜਾਂ ਨਾ ਆਇਆ ਉਹਦਾ। ਉਹਦੇ ਵੀ ਸੂਆ ਮਾਰਿਆ, ਉਹਦੇ ਮਜ਼ਦੂਰ ਦੇ ਮੁੰਡੇ ਦੀ ਮੌਤ ਹੋ ਗਈ। ਉਹ ਸਾਥੀ ਜਿਹੜੇ ਪੋਲੀਟੀਕਲ ਵੋਟਾਂ ਦੇ ਰੋਟੀਆਂ ਸੇਕਣ ਵਾਲੇ ਨੇ, ਜਾ ਕੇ ਥਾਣਾ ਘੇਰਿਆ ਤਾਂ ਦਿਖਾ ਦਿਓ। ਜਾਓ, ਅਸੀਂ ਕਹਿੰਦੇ ਮਜ਼ਦੂਰ ਤੇ ਮਾੜਾ ਹੋ ਗਿਆ। ਸਾਨੂੰ ਤਾਂ ਇਹ ਘਟਨਾ ਘਟੀ ਤੋਂ ਬਾਅਦ ਪਤਾ ਲੱਗਿਆ ਵੀ ਜਿਹੜੇ ਹਮਲਾਵਰ ਮੁੰਡੇ ਸੀ ਨਾ, ਉਹ ਇਹ ਦਲਿਤ ਜਾਤੀ ਨਾਲ ਸੰਬੰਧਿਤ ਨੇ। ਨਾ ਇਹ ਮਨਜੀਤ ਨੂੰ ਪਤਾ, ਸਾਰੀ ਵੀਡੀਓ ਮੈਂ ਦੇਖੀ ਹੈ, ਕਿਤੇ ਮਨਜੀਤ ਦੀ ਗਾਲ ਨਹੀਂ। ਜਿੰਨੀਆਂ ਚਲੋ ਇਹਨੇ ਵਾਰਦਾਤਾਂ ਕੀਤੀਆਂ ਨੇ, ਸੰਭਲ ਕੇ ਕੀਤੀਆਂ ਨੇ, ਸਿਰ 'ਚ ਕੋਈ ਸੱਟ ਮਾਰਦਾ ਮੈਂ ਨਹੀਂ ਦੇਖਿਆ। ਚੱਲ ਅਸੀਂ ਤਾਂ ਉਹਨੂੰ ਵੀ ਗਲਤ ਮੰਨ ਲੈਂਦੇ। ਐਸਐਚਓ ਸਾਹਿਬ ਇੱਕ ਤਾਂ ਇਹ ਬਣਾਇਆ, ਉਹਨੂੰ ਵਿੱਚ ਮੜਤਾ ਜਗਤਾਰ ਨੂੰ, ਆਹ ਪਿੰਡਾਂ 'ਚ ਫੇਰੇ ਹੋਏ ਨੂੰ ਅਗਵਾ ਬਣਾਤਾ ਉਹਨਾਂ ਨੂੰ ਵੀ ਪਹਿਲਾਂ ਡਾਂਗਾਂ ਨਾਲ ਕੁੱਟੇ, ਫਿਰ ਅਗਵਾ ਕਰਕੇ ਪਿੰਡਾਂ 'ਚ ਲੈ ਕੇ ਗਏ, ਫਿਰ ਉਹ ਉਹਨਾਂ ਨੂੰ ਪੇਸ਼ ਕੀਤਾ। ਪਿੱਛੋਂ ਜਦੋਂ ਪੇਸ਼ ਕਰਦੇ ਨੇ, ਫੌਰਨ ਮਾਪਿਆਂ ਨੂੰ ਫੋਨ ਕਰਕੇ ਬੁਲਾਉਂਦਾ ਵੀ ਮੈਂ ਉਹਨਾਂ ਦੇ ਹਵਾਲੇ ਕਰਾਂ। ਭਲਾ ਇਸ ਘਟਨਾ ਦੇ ਪਿਛਲੇ ਪਾਸੇ ਕੀ ਸੀਗਾ ਕਿ ਜ਼ਖਮ ਨਹੀਂ ਹੈ, ਜ਼ਖਮ ਕਰਕੇ ਲਿਆਓ।
307 ਬਣਾਵਾਂਗੇ ਇਹਦੇ ਤੇ। 2 ਘੰਟਿਆਂ ਤੱਕ, 2.5 ਘੰਟੇ ਤੱਕ ਤੁਸੀਂ ਥਾਣੇ ਰੱਖਿਆ ਕਿ ਉਹਨਾਂ ਦੇ ਜਦੋਂ ਸੱਟਾਂ ਵੱਜੀਆਂ ਹੋਈਆਂ ਸੀ, ਤੁਹਾਨੂੰ ਉਹਨਾਂ ਨੂੰ ਜਾ ਕੇ ਮੈਡੀਕਲ ਕਰਾਉਣ ਵਾਸਤੇ ਡਾਕਟਰ ਦੇ ਪੇਸ਼ ਨਹੀਂ ਸੀ ਕਰਨਾ ਚਾਹੀਦਾ ਤੁਹਾਨੂੰ? ਤੁਹਾਡਾ ਇਹ ਨੀਤ ਮਾੜੀ ਸੀ, ਸਾਨੂੰ ਸ਼ੱਕ ਪੈਂਦਾ ਵੀ ਉੱਥੇ ਨੁਕਸਾਨਿਆ ਜਾਂਦਾ ਤੇ ਕਤਲ ਦਾ ਪਰਚਾ ਮਨਜੀਤ ਤੇ ਕਰਨ ਦਾ ਇਰਾਦਾ ਸੀ, ਕਿਉਂਕਿ ਮਨਜੀਤ, ਜਗਤਾਰ ਇਹ ਤੁਹਾਨੂੰ ਰੜਕਦੇ ਸੀ। ਜਥੇਬੰਦੀ ਪੋਲੀਟੀਕਲ ਪਾਰਟੀਆਂ ਨੂੰ ਰੜਕਦੀ ਹੈ। ਪੁਲਿਸ ਅਫਸਰਾਂ ਦੇ ਕਈ ਵਾਰ, ਕਈ ਵਾਰ ਆਈ ਹੈ ਗੱਲ ਇਹ। ਇੱਕ ਵਾਰ ਕਿਸੇ ਸਾਥੀ ਨੇ ਦੱਸਿਆ ਵੀ ਪੁਲਿਸ ਅਫਸਰ ਕਿਸੇ ਮੋਢੇ ਤੇ ਹੱਥ ਮਾਰ ਕੇ ਕਹਿੰਦਾ ਵੀ ਸਾਡਾ ਵੀ ਵੇਲਾ ਆਜੂ, ਕੋਈ ਗੱਲ ਨਹੀਂ, ਦੇਖ ਲਾਂਗੇ। ਤੁਹਾਡਾ ਤਾਂ ਰੋਜ਼ ਹੀ ਵੇਲਾ ਰਹਿੰਦਾ, ਸਾਡਾ ਤਾਂ ਕਦੇ ਕਦੇ ਆਉਂਦਾ। ਰੋਜ਼ ਹੀ ਵੇਲਾ, ਕਿਤੇ ਮਰਜ਼ੀ ਘੇਰ ਲਓ, ਕਿਤੇ ਮਰਜ਼ੀ ਫੜ ਲਓ, ਕਿਤੇ ਮਰਜ਼ੀ ਪਰਚਾ ਪਾ ਦਿਓ। ਅੰਮ੍ਰਿਤਸਰ ਦੇ ਪਰਚੇ ਮੇਰੇ ਤੇ ਪੈ ਜਾਂਦੇ ਨੇ, ਗੁਰਦਾਸਪੁਰ ਦੇ ਪਰਚੇ ਮੇਰੇ ਤੇ ਬੈਠੇ ਤੇ ਘਰੇ ਬੈਠੇ ਤੇ ਪੈ ਜਾਂਦੇ ਨੇ। ਤੁਹਾਡਾ ਤਾਂ ਰੋਜ਼ ਹੀ ਵਕਤ ਹੈ। ਇਸ ਕਰਕੇ ਆਹ ਜਿਹੜੀ ਘਟਨਾ ਹੈ, ਇਹ ਪੁਲਿਸ ਨੇ ਇਹਨੂੰ ਆਹ ਰੂਪ ਦਿੱਤਾ ਹੈ। ਜਾਣੀ ਮੈਨੂੰ ਤਾਂ ਇਹ ਸ਼ੱਕ ਹੈ ਕਿ ਜਿਹੜੇ ਬੰਦਿਆਂ ਨੇ ਉਹਦੇ ਧਰਨਾ ਲਾਇਆ, ਉਹ ਵੀ ਪੁਲਿਸ ਨੇ ਕਹਿ ਕੇ ਲਵਾਇਆ ਤੇ ਬਰਾਬਰ ਪਰਚਾ ਦਰਜ। ਇਸ ਕਰਕੇ ਅਸੀਂ ਤਾਂ ਇਸ ਘਟਨਾ ਨੂੰ ਤਾਂ ਐਂ ਦੇਖਦੇ ਹਾਂ। ਜਿੱਥੋਂ ਤੱਕ ਮਜ਼ਦੂਰ ਜਥੇਬੰਦੀਆਂ ਦਾ ਸਵਾਲ ਹੈ, ਮਜ਼ਦੂਰ ਜਥੇਬੰਦੀਆਂ ਜਦੋਂ ਵੀਡੀਓ ਦੇਖਿਆ ਐਕਟਿਵ ਹੋਈਆਂ ਨੇ, ਚਲੋ ਹੋਣਾ ਚਾਹੀਦਾ ਹੈ। ਕੋਈ ਮਜ਼ਦੂਰਾਂ ਤੇ ਅਤਿਆਚਾਰ ਹੁੰਦਾ ਹੈ, ਤੁਸੀਂ ਜੀ ਸਦਕੇ ਉਹਨਾਂ ਦੇ ਬਰਾਬਰ ਖੜੋ। ਸਾਡਾ ਇਤਿਹਾਸ ਹੈ, ਅਸੀਂ ਖੜੇ ਹਾਂ। ਪਹਿਲੀ ਵਾਰ ਹੈ ਜੇ ਘਟਨਾ ਵਾਪਰੀ, ਅਸੀਂ ਆਪਦੇ ਬੰਦੇ ਨੂੰ ਪੇਸ਼ ਕਰਨ ਦੀ ਪਹਿਲੀ ਵਾਰ ਐਂ ਕਿਹਾ ਵੀ ਅਸੀਂ ਪੇਸ਼ ਕਰਦੇ ਹਾਂ। 17, ਪਤਾ ਨਹੀਂ 18 ਤਰੀਕ ਨੂੰ ਪੇਸ਼ ਕਰਨ ਦੀ ਕੀਤੀ, ਫਿਰ 27 ਤਰੀਕ ਨੂੰ ਪੇਸ਼ ਕਰਨੀ, ਕੁਛ ਅੜਿੱਕਿਆਂ ਕਰਕੇ ਸਾਨੂੰ ਅੱਜ ਪੇਸ਼ ਕਰਨਾ ਪਿਆ। ਅਸੀਂ ਪ੍ਰਵਾਨ ਕਰਦੇ ਹਾਂ, ਜੋ ਅਸੀਂ ਕੀਤਾ ਉਹਨੂੰ ਅਸੀਂ ਪ੍ਰਵਾਨ ਕਰਦੇ ਹਾਂ, ਉਹਦਾ ਸਾਹਮਣਾ ਕਰਾਂਗੇ ਅਸੀਂ। ਪਰ ਜੋ ਨਹੀਂ ਕੀਤਾ ਉਹਦੇ ਜ਼ਿੰਮੇਵਾਰ ਕੌਣ ਨੇ? ਉਹਨਾਂ ਦੇ ਦੋਸ਼ੀਆਂ ਨੂੰ ਕਿਵੇਂ ਸਜ਼ਾ ਦਿਓਗੇ? ਜਗਤਾਰ ਲੱਡੀ ਨੂੰ ਬਿਲਕੁਲ ਪੇਸ਼ ਨਹੀਂ ਕਰਦੇ, ਗਲਤ ਪਰਚਾ ਪਾਇਆ, ਲੜਾਂਗੇ। ਐਸਸੀ ਐਕਟ ਲਈ ਸਾਨੂੰ ਪ੍ਰਵਾਨ ਨਹੀਂ, ਅਸੀਂ ਲੜਾਂਗੇ। ਐਸਸੀ ਐਕਟ, ਐਸਐਚਓ ਤੇ ਕਾਰਵਾਈ ਹੋਊਗਾ, ਅਸੀਂ ਲੜਾਂਗੇ ਇਹਦੀ ਖਾਤਰ, ਅਸੀਂ ਸੰਘਰਸ਼ ਕਰਾਂਗੇ ਇਹਦੀ ਖਾਤਰ। ਕੀ ਅਸੀਂ ਇੰਨੀ ਸਾਡੀ ਸਮਰੱਥਾ ਨਹੀਂ ਸੀ ਕਿ 6 ਤਰੀਕ ਨੂੰ ਇਹ ਘਟਨਾ ਵਾਪਰ ਗਈ, 7 ਨੂੰ ਅਸੀਂ ਬਾਲੀਆਂ ਥਾਣਾ ਨਹੀਂ ਘੇਰ ਸਕਦੇ ਸੀ?
ਸਾਡੇ ਕੋਲ ਇੰਨੀ ਤਾਕਤ ਹੈ ਨਹੀਂ ਸੀ। ਭਲਾ ਜੇ ਇੰਨੇ ਦੇਰ ਕੋਈ ਐਕਸ਼ਨ ਨਹੀਂ ਕੀਤਾ, ਇੱਕ ਰੱਖਿਆ ਸੀ ਉਹ ਵੀ ਮੁਲਤਵੀ ਕੀਤਾ, ਇਹਦਾ ਕਾਰਨ ਕੀ ਸੀ? ਇਹਦਾ ਕਾਰਨ ਸੀ ਪੋਲੀਟੀਕਲ ਪਾਰਟੀਆਂ ਇਹਨੂੰ ਮਜ਼ਦੂਰਾਂ ਤੇ ਕਿਸਾਨਾਂ ਦਾ ਮਸਲਾ ਬਣਾ ਕੇ ਵੱਡਾ ਬਣਾਉਣਗੀਆਂ, ਇਹਦਾ ਵੱਡਾ ਰੂਪ ਦੇਣ ਦੀ ਤਿਆਰੀ ਉਹਨਾਂ ਦੀ, ਕਿਉਂਕਿ ਉਹਨਾਂ ਦੇ ਹੇਤ ਇਸ ਗੱਲ ਨਾਲ ਉਹਨਾਂ ਦਾ ਕੰਮ ਵੋਟਾਂ ਨਾਲ ਹੈ, ਲੋਕ ਜਾਣ ਢੱਠੇ ਖੂਹ 'ਚ। ਸਾਡਾ ਇਸ ਗੱਲ ਨਾਲ ਨਹੀਂ। ਭਲਾ ਕੀ ਬਾਲੀਆਂ ਦੇ ਐਸਐਚਓ ਨਾਲ ਸਾਡੀ ਕੋਈ ਦੁਸ਼ਮਣੀ ਹੈ? ਕਿਉਂ ਕਹਿ ਰਹੇ ਆ ਵੀ ਉਹਨੂੰ ਉੱਤੇ ਕਾਰਵਾਈ ਕਰੋ? ਕੋਈ ਕਹਿ ਸਕਦਾ ਮਾਂ ਦਾ ਲਾਲ ਕੋਈ ਖੜਾ ਹੋ ਕੇ, ਕੋਈ ਵੀ ਮੁਲਾਜ਼ਮ, ਇੱਕ ਵੀ ਮੁਲਾਜ਼ਮ, ਕਿ ਕਦੇ ਅਸੀਂ ਤੁਹਾਡੇ ਮੁਲਾਜ਼ਮ ਸਸਪੈਂਡ ਕਰਾਏ ਹੋਣ? ਇੱਕ ਵਾਰ ਦੀ ਗੱਲ ਹੈ, ਇੱਕ ਡੀਸੀ ਦਫ਼ਤਰ ਦੇ ਮੂਹਰੇ ਮੁਲਾਜ਼ਮ ਖੜਾ ਸੀ, ਉਹਦੇ ਤੋਂ ਅਸੀਂ ਧੱਕੇ ਨਾਲ ਅੰਦਰ ਜਾ ਵੜੇ ਡੀਸੀ ਦਫ਼ਤਰ 'ਚ, ਉਹ ਤੇ ਕਾਰਵਾਈ ਹੋ ਗਈ। ਸਾਨੂੰ ਬਹੁਤ ਪੀੜ ਹੋਈ ਵੀ ਸਾਡੀ ਵਜ੍ਹਾ ਕਰਕੇ ਇੱਕ ਮੁਲਾਜ਼ਮ ਨੂੰ ਸਸਪੈਂਡ ਕਰਤਾ ਜਾਂ ਲਾਈਨ ਹਾਜ਼ਰ ਕਰਤਾ। ਅਸੀਂ ਉਹਦੇ ਬਿਆਨ ਦਿੱਤੇ, ਕਾਰਵਾਈ ਕੀਤੀ, ਬੋਲੇ ਵੀ ਸਾਡੀ ਗਲਤੀ ਕਰਕੇ ਕੋਈ ਮੁਲਾਜ਼ਮ ਸਸਪੈਂਡ ਹੋ ਗਿਆ। ਮੁਲਾਜ਼ਮਾਂ ਤੋਂ ਭਲਾ ਜੇ ਕਿਸੇ ਦਾ ਮੁੰਡਾ ਥਾਣੇਦਾਰ ਲੱਗ ਗਿਆ, ਉਹਨਾਂ ਦੇ ਘਰ ਦੇ ਵੀ ਤਾਂ ਸਾਡੇ ਘਰਦਿਆਂ ਵਰਗੇ ਹੋਣਗੇ, ਉਹਨਾਂ ਦੇ ਬੱਚੇ ਵੀ ਤਾਂ ਸਾਡੇ ਬੱਚਿਆਂ ਵਰਗੇ ਹੋਣਗੇ। ਨਹੀਂ ਗਿਲਾ ਤੁਹਾਡੇ ਨਾਲ, ਤੁਸੀਂ ਭਾਸ਼ਾ ਉਹ ਬੋਲਦੇ ਹੋ ਜਿਹੜੇ ਹਾਕਮ ਬੋਲਦੇ ਨੇ, ਤੁਸੀਂ ਕਿੜਾਂ ਕੱਢਦੇ ਹੋ, ਰੰਜਿਸ਼ਾਂ ਕੱਢਦੇ ਹੋ। ਗਲਤ ਕੰਮ ਸੋਤੋਂ ਹੁੰਦੇ ਨੇ, ਅਸੀਂ ਵਿਰੋਧ ਕਰਦੇ ਹਾਂ, ਉਹਦੀਆਂ ਕਿੜਾਂ ਕੱਢਦੇ ਹੋ ਤੁਸੀਂ। ਤੁਹਾਨੂੰ ਇਹ ਕਿੜਾਂ ਛੱਡਣੀਆਂ ਚਾਹੀਦੀਆਂ ਨੇ। ਪਹਿਲੀ ਗੱਲ ਤਾਂ ਇਹ ਵੀ ਆਹ ਗੱਲਾਂ ਸਾਡੀਆਂ ਪ੍ਰਸ਼ਾਸਨ ਨਾਲ। ਦੂਜੀਆਂ ਸਾਡੀਆਂ ਗੱਲਾਂ ਨੇ ਕਿਸਾਨਾਂ ਮਜ਼ਦੂਰਾਂ ਦੇ ਮਸਲੇ ਤੇ। ਮਜ਼ਦੂਰ ਜਥੇਬੰਦੀਆਂ ਨੇ ਮੀਟਿੰਗ ਕੀਤੀ, ਅਸੀਂ ਵੀ ਮੀਟਿੰਗ ਬੁਲਾਈ। ਅਸੀਂ ਆਪਦੀ ਗੱਲ ਮਜ਼ਦੂਰ ਜਥੇਬੰਦੀਆਂ ਕੋਲੇ ਰੱਖੀ ਕਿ ਇਹ ਕਿਸਾਨਾਂ ਮਜ਼ਦੂਰਾਂ ਦਾ ਮਸਲਾ ਨਹੀਂ ਹੈ, ਨਾ ਹੀ ਕੋਈ ਜਥੇਬੰਦੀ ਨੇ ਕਿਸੇ ਜਥੇਬੰਦੀ ਤੇ ਅਟੈਕ ਕੀਤਾ। ਇਹ ਸਧਾਰਨ ਵਾਪਰੀ ਹੋਈ ਇੱਕ ਘਟਨਾ ਹੈ। ਉਹਨਾਂ ਨੇ ਇਹ ਗੱਲਾਂ ਸਾਰੀਆਂ ਮੰਨੀਆਂ। ਉਹਨਾਂ ਨੇ ਨਾਭੇ ਆਪਦੀ ਮੀਟਿੰਗ ਕੀਤੀ। ਨਾਭੇ ਦੀ ਮੀਟਿੰਗ ਦੇ ਵਿੱਚ 7 ਮੈਂਬਰੀ ਕਮੇਟੀ ਬਣਾਈ ਗਈ। ਉਹਦੀ ਪੜਤਾਲ ਇਹ ਕਮੇਟੀ ਦੀ ਰਿਪੋਰਟ ਆਈ ਹੈ, ਜਿਹਦੇ ਕਰਕੇ ਅਸੀਂ 18 ਤਰੀਕ ਨੂੰ ਮਨਜੀਤ ਘਰਾਚੋ ਨੂੰ ਪੇਸ਼ ਕਰਨਾ ਸੀ, ਉਹਨਾਂ ਦੀ ਬੇਨਤੀ ਸੀ, ਅਸੀਂ ਉਹ ਪਿੱਛੇ ਕੀਤਾ।
ਉਹਨਾਂ ਨੇ ਕਿਹਾ ਵੀ ਤੁਸੀਂ ਸਾਡੀ ਪੜਤਾਲ ਤੇ ਇਹ ਫਰਕ ਪਾਉਂਦਾ, ਤੁਸੀਂ ਇਸ ਕਰਕੇ ਇਹਨੂੰ ਮੁਲਤਵੀ ਕਰ ਦਿਓ। ਉਹ ਪ੍ਰੋਗਰਾਮ ਅਸੀਂ ਮੁਲਤਵੀ ਕੀਤਾ। ਪੜਤਾਲੀਆ ਕਮੇਟੀ ਦੀ ਰਿਪੋਰਟ ਜਨਤਕ ਹੋਈ ਹੋਈ ਹੈ, ਅਖਬਾਰ 'ਚ ਆਈ ਹੋਈ ਹੈ, ਵੀਡੀਓ ਪਈ ਹੋਈ ਹੈ ਕਿ ਐਸਸੀ ਐਕਟ ਦਾ ਇਹ ਮਸਲਾ ਬਣਦਾ ਹੀ ਨਹੀਂ। ਇੱਕ ਜਗਤਾਰ ਲੱਡੀ ਨੂੰ ਝੂਠਾ ਪਾਇਆ, ਉਹਦੀ ਰਿਪੋਰਟ ਦੇ ਵਿੱਚ ਆ ਸਾਰਾ ਕੁਝ। ਤੇ ਜਿਹੜੇ ਇਹ ਸਾਥੀ ਨੇ ਜਿਨ੍ਹਾਂ ਦਾ ਮਜ਼ਦੂਰ ਜਥੇਬੰਦੀ ਕਹਿੰਦੇ ਵੀ ਮਜ਼ਦੂਰਾਂ ਦੇ ਮੁੰਡੇ ਨੇ, ਉਹ ਕਹਿੰਦੇ ਬਕਾਇਦਾ ਇਹ ਗੈਂਗ ਹੈ। ਇਹ ਗੈਂਗ ਬਡਰੁੱਖਾਂ ਦੇ ਵਿੱਚ ਇਹਨਾਂ ਨੇ ਟਾਈਮ ਬੰਨ੍ਹ ਕੇ ਉਹਦੇ ਲੜਾਈ ਕਰਨੀ ਸੀ, ਉਹ ਲੜਾਈ ਲੜਨ ਵਾਸਤੇ ਜਾ ਰਿਹਾ ਸੀ, ਇਹਦਾ ਸਮਝੌਤਾ ਹੋ ਗਿਆ, ਇਸ ਕਰਕੇ ਉਹ ਗਏ ਨਹੀਂ, ਉਹ ਲੜਾਈ ਇੱਧਰ ਟਲ ਗਈ। ਜੇ ਇਹਨੂੰ ਬਰੀਕੀ ਨਾਲ ਦੇਖਣਾ ਹੋਵੇ ਕਿ ਉਹ ਪਿਓ ਪੁੱਤ ਦੇ ਰਿਸ਼ਤੇ ਕਿਵੇਂ ਹੁੰਦੇ ਨੇ, ਜਦੋਂ ਮਨਜੀਤ ਨੂੰ ਪਤਾ ਲੱਗਿਆ ਵੀ ਮੇਰੇ ਮੁੰਡੇ ਤੇ ਜਾਨਲੇਵਾ ਹਮਲਾ ਕੀਤਾ ਹੈ, ਤਾਂ ਇਹਨੇ ਪੁੱਛਿਆ ਵੀ ਤੂੰ ਠੀਕ ਹੈ? ਉਹ ਕਹਿੰਦਾ ਵੀ ਹਾਂ ਠੀਕ। ਕਹਿੰਦਾ ਤੂੰ ਉਹਨਾਂ ਦਾ ਪਿੱਛਾ ਕਰ, ਮੈਂ ਆਉਣਾ। ਕਿਸੇ ਜਥੇਬੰਦੀ ਵਾਲੇ ਨੂੰ ਫੋਨ ਕੀਤਾ ਮਨਜੀਤ ਨੇ ਵੀ ਤੁਸੀਂ ਆ ਜਾਓ ਭਾਈ, ਮੈਂ ਉਹਨਾਂ ਦਾ ਗੁੰਡਿਆਂ ਦਾ ਮੁਕਾਬਲਾ ਕਰਨਾ। ਇਹ ਇਕੱਲੇ ਹੀ ਉਹਨਾਂ ਦਾ ਪਿੱਛਾ ਕਰਦਾ। ਉਹ 14 ਨੇ, ਜੇ ਭਲਾ ਉਹ ਇਕੱਠੇ ਹੁੰਦੇ ਤਾਂ ਮਨਜੀਤ ਦਾ ਕੀ ਬਣਾ ਦਿੰਦੇ ਭਲਾ? ਮੁੰਡੇ ਦਾ ਤਾਂ ਅਟੈਕ ਹੋਇਆ ਸੀ, ਮਨਜੀਤ ਨੂੰ ਉਹ ਕਤਲ ਕਰਨ। ਪਰ ਜਿਹੜੇ ਗੁੱਸੇ ਨਾਲ ਜਿਹੜੀ ਭਾਵਨਾ ਬਣਦੀ ਹੈ, ਜਿਹੜੀ ਪਿਓ ਦੀ ਉਦੋਂ ਹਾਲਤ ਹੁੰਦੀ ਹੈ, ਉਹਨੇ ਸੋਚਣ ਹੀ ਨਹੀਂ ਦਿੱਤਾ ਵੀ ਜਿਹੜੇ ਅਗਲੇ ਬੰਦੇ ਨੇ ਜਿਨ੍ਹਾਂ ਨੂੰ ਅਸੀਂ ਘੇਰਨ ਚੱਲੇ ਹਾਂ, ਉਹ ਪਤਾ ਨਹੀਂ ਗਿਣਤੀ 'ਚ ਕਿੰਨੇ ਹੋਣਗੇ, ਉਹਨਾਂ ਕੋਲ ਕਿਹੋ ਜਿਹੇ ਹਥਿਆਰ ਹੋਣਗੇ, ਉਹ ਮੇਰਾ ਕੀ ਬਣਾ ਦੇਣਗੇ। ਯਾਨੀ ਪ੍ਰਸ਼ਾਸਨ ਇਹ ਗੱਲ ਸਾਡੀ ਮੰਨਿਆ ਕਿ ਪਿਓ ਪੁੱਤ ਦੇ ਰਿਸ਼ਤੇ 'ਚੋਂ ਇਹੋ ਜਿਹਾ ਸੁਭਾਵਿਕ ਹੋ ਜਾਂਦਾ ਹੈ। ਮੈਂ ਉਦਾਹਰਨ ਦਿੱਤੀ ਹੈ ਕਿ ਅੱਜ ਤੋਂ 14 ਸਾਲ ਪਹਿਲਾਂ ਮੂਣਕ ਦੇ ਐਸਡੀਐਮ ਦੇ ਕੋਲੇ ਅਸੀਂ ਕਿਸੇ ਮਸਲੇ ਤੇ ਗੱਲਬਾਤ 'ਚ ਬੈਠੇ ਹਾਂ, ਟਕਰਾਅ ਵਾਲਾ ਮਸਲਾ ਸੀ। ਗੱਲ ਚੱਲਦਿਆਂ ਚੱਲਦਿਆਂ ਫੋਨ ਆ ਗਿਆ ਐਸਡੀਐਮ ਸਾਹਿਬ ਨੂੰ। ਫੋਨ ਸੁਣ ਕੇ ਉਹਦੇ ਅੱਖਾਂ 'ਚੋਂ ਪਾਣੀ ਆ ਗਿਆ।
ਕੱਪੜੇ ਨਾਲ ਜਦੋਂ ਅੱਖਾਂ ਪੂੰਝ ਰਿਹਾ ਤਾਂ ਸਾਨੂੰ ਵੀ, ਅਸੀਂ ਵੀ ਦੌਰੇ ਭੌਰੇ ਹੋ ਗਏ ਵੀ ਕੋਈ ਘਟਨਾ ਵਾਪਰ ਗਈ। ਅਸੀਂ ਪੁੱਛਿਆ ਵੀ ਐਸਡੀਐਮ ਸਾਹਿਬ ਕੀ ਹੋ ਗਿਆ, ਛੱਡ ਦਿੰਦੇ ਹਾਂ ਗੱਲ ਜੀ ਆਪਾਂ ਵਿੱਚ ਹੀ, ਤੁਸੀਂ ਕਿਰਪਾ ਕਰਕੇ ਸਾਨੂੰ ਦੱਸੋ ਵੀ ਘਟਨਾ ਕੀ ਹੋ। ਐਸਡੀਐਮ ਸਾਹਿਬ ਨੇ ਕਿਹਾ ਮੂਹਰੋਂ ਕਿ ਮੇਰੀ ਕੁੜੀ ਕਾਲਜ 'ਚ ਪੜ੍ਹਨ ਗਈ ਸੀ, ਉਹਨੂੰ 104 ਬੁਖਾਰ ਹੋ ਗਿਆ। 104 ਬੁਖਾਰ ਹੋਣ ਤੇ ਆਈਏਐਸ ਅਧਿਕਾਰੀ ਨੂੰ ਹੰਝੂ ਆ ਗਏ, ਗੱਲ ਨਹੀਂ ਹੋ ਸਕੀ। ਕਿਸੇ ਪੁੱਤ ਤੇ ਜਾਨਲੇਵਾ ਅਟੈਕ ਹੋਣ ਤੋਂ ਬਾਅਦ ਪਿਓ ਦੀ ਹਾਲਤ ਕਿਹੋ ਜਿਹੀ ਹੋਊਗੀ, ਇਹ ਤੁਸੀਂ ਆਪ ਸੋਚੋ, ਆਪ ਦੇਖੋ ਬਈ। ਉਸ ਗੱਲ ਚੋਂ ਇਹ ਸਾਰੀ ਵਾਪਰੀ ਹੈ। ਨਾ ਅਗਲੇ ਦੇਖੇ ਵੀ ਕਿੰਨੀ ਗਿਣਤੀ 'ਚ ਨੇ, ਨਾ ਇਹ ਦੇਖਿਆ ਵੀ ਉਹਨਾਂ ਕੋਲੇ ਹਥਿਆਰ ਕਿੰਨੇ ਹੋਣਗੇ, ਨਾ ਆਪਦੀ ਮੌਤ ਦਾ ਖੌਫ ਦੇਖਿਆ। ਆਪਦੇ ਪੁੱਤ ਤੇ ਮੈਂ ਦਰਦ ਕਹਾਣੀ ਦੇ ਵਿੱਚੋਂ ਆਪਦੇ ਆਪ ਨੂੰ ਆਪਾ ਬਾਹਰ ਨੂੰ ਤਿਆਰ ਹੋ ਕੇ ਜਾ ਕੇ ਵਿੱਚ ਵੱਜਿਆ। ਵੱਧ ਘੱਟ ਕੀ ਤੋਂ ਹੋ ਗਿਆ, ਕੀ ਤੋਂ ਨਹੀਂ ਹੋ ਗਿਆ, ਉਹ ਸਾਰਿਆਂ ਦੇ ਸਾਹਮਣੇ ਹੈ। ਕੀ ਇਹ ਘਟਨਾ ਦਾ ਸਾਰਿਆਂ ਨੂੰ ਪਤਾ ਨਹੀਂ ਬਈ? ਦੂਜਾ, ਸਾਡੀ ਜਥੇਬੰਦੀ ਵਾਲੇ ਬੋਲਦੇ ਨੇ ਕਿ ਆਹ ਦੇਖੋ, ਆਹ ਦੇਖੋ, ਉਗਰਾਹਾਂ ਵਾਲੇ ਜਿਹੜੇ ਵੱਡੇ ਮਜ਼ਦੂਰਾਂ ਦੇ ਹਾਮੀ ਕਹਾਉਂਦੇ ਨੇ, ਆਹ ਵੀਡੀਓ ਦੇਖੋ, ਆਹ ਕੁੱਟੀ ਜਾਂਦੇ ਨੇ ਉਹਨਾਂ ਨੂੰ। ਕੀ ਇਹਦੇ ਨਾਲ ਅਸੀਂ ਮਜ਼ਦੂਰ ਵਿਰੋਧੀ ਬਣ ਜਾਂਗੇ? ਜਿਹੜੇ ਸਾਥੀ ਕੁਝ ਜਥੇਬੰਦੀਆਂ ਨੇ ਪੜਤਾਲੀਆ ਰਿਪੋਰਟ ਤੋਂ ਬਾਅਦ ਮਜ਼ਦੂਰ ਸਾਡੀਆਂ ਜਥੇਬੰਦੀਆਂ ਨਾਲ ਸਾਡੀ ਗੱਲ ਸਾਂਝੀ ਹੋਈ, ਉਹਨਾਂ ਨੇ ਸਾਨੂੰ ਕਿਹਾ ਵੀ ਇਹ ਗੱਲ ਬਾਤ ਦਾ ਬਤੰਗੜ ਬਣਾਇਆ ਜਾ ਰਿਹਾ, ਤੁਸੀਂ ਇਹਦੀ ਪਰਵਾਹ ਨਾ ਕਰੋ। ਪਰ ਫਿਰ ਵੀ ਕੁਝ ਸਿਆਸੀ ਪਾਰਟੀਆਂ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ ਵੋਟਾਂ ਵਾਲੀ ਰੰਗਤ ਵਾਲੇ ਪਾਸਿਓਂ ਬਾਜ਼ ਨਹੀਂ ਆ ਰਹੀਆਂ। ਮੇਰੀ ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਸਾਥੀਓ ਮਜ਼ਦੂਰਾਂ ਵਾਸਤੇ ਲੜੋ, ਚੰਗਾ ਲੱਗੂਗਾ। ਤੁਸੀਂ ਮਜ਼ਦੂਰ ਜਮਾਤਾਂ ਨੂੰ ਇਸ ਸੰਕਟ ਚੋਂ ਕੱਢ ਸਕਦੇ ਹੋ, ਕੱਢੋ, ਅਸੀਂ ਵੀ ਇਹਦੇ ਵਿੱਚ ਤਿਲ ਫੁੱਲ ਪਾਵਾਂਗੇ। ਅਸੀਂ ਕਿਸਾਨਾਂ ਤੇ ਮਜ਼ਦੂਰਾਂ ਦਾ ਭੇੜ ਨਹੀਂ ਕਰਾਉਣਾ ਚਾਹੁੰਦੇ। ਇਸ ਗੱਲ ਚੋਂ ਅਸੀਂ ਮਨਜੀਤ ਨੂੰ ਪੇਸ਼ ਕਰਦੇ ਹਾਂ। ਕੋਈ ਕਹਿ ਰਿਹਾ ਹੈ ਕਿ ਭਾਈ ਇਹ ਤਾਂ ਡਰ ਗਏ ਮਜ਼ਦੂਰਾਂ ਤੋਂ। ਹਾਂ ਯਾਰ, ਅਸੀਂ ਤਾਂ ਮਜ਼ਦੂਰਾਂ ਤੋਂ ਡਰਦੇ ਹਾਂ, ਸਾਨੂੰ ਇਹ ਕਹਿਣ 'ਚ ਕੀ ਝਿਜਕ ਹੈ? ਅਸੀਂ ਤਾਂ ਜਿਹੜੇ ਸਾਡੇ ਨਾਲੋਂ ਵੀ ਹੇਠਾਂ ਨੇ ਉਹਨਾਂ ਤੋਂ ਤਾਂ ਅਸੀਂ ਡਰਦੇ ਹਾਂ।
ਕਿਉਂਕਿ ਉਹ ਵਿਚਾਰੇ ਪੱਠੇ ਵੀ ਕਿਸੇ ਦੇ ਖੇਤ ਚੋਂ ਵੱਢਦੇ ਨੇ, ਲੱਕੜ ਵੀ ਕਿਸੇ ਦੇ ਖੇਤ ਚੋਂ ਚੱਕਦੇ ਨੇ। ਕਿਰਤ ਤੋਂ ਬਿਨਾਂ ਉਹਨਾਂ ਦਾ ਚੁੱਲ੍ਹਾ ਨਹੀਂ ਚੱਲਦਾ। ਉਹਨਾਂ ਤੋਂ ਡਰਨ ਵਾਸਤੇ ਸਾਨੂੰ ਕੋਈ ਮਿਹਣਾ ਨਹੀਂ। ਉਹਨਾਂ ਤੋਂ ਅਸੀਂ ਡਰਦੇ ਹਾਂ, ਪਰ ਡਰਦੇ ਨਹੀਂ ਆਪਦੇ ਤੋਂ, ਤਕੜਿਆਂ ਤੋਂ, ਜੁਰਮਾਨਿਆਂ ਤੋਂ। ਡਰਦੇ ਨਹੀਂ ਸਰਕਾਰ ਤੋਂ, ਡਰਦੇ ਨਹੀਂ ਕਾਨੂੰਨ ਤੋਂ, ਡਰਦੇ ਨਹੀਂ ਜੇਲ੍ਹ ਤੋਂ। ਆਪ ਤੋਂ ਜਿਹੜੇ ਹੀਣੇ ਨੇ, ਉਹਨਾਂ ਨੂੰ ਤਾਂ ਬਾਈ ਅਸੀਂ ਮਿੱਟੀ ਉਹਨਾਂ ਦੀ ਤਾਂ ਚੱਕ ਕੇ ਲਾਉਂਦੇ ਆ ਵੀ ਤੁਹਾਡੇ ਵਰਗਾ ਤਾਂ ਕੋਈ ਹੋ ਨਹੀਂ ਸਕਦਾ। ਧਰਤੀ ਦੇ ਮਾਲਕ ਤੁਸੀਂ ਹੋ। ਮਜ਼ਦੂਰਾਂ ਨਾਲ ਤਾਂ ਸਾਡੀ ਸਾਂਝ ਹੈ। ਜੇ ਉਦਾਹਰਨਾਂ ਦੇਣੀਆਂ ਹੋਣ ਵੀ ਇੱਥੇ ਕਿਥੇ ਕੀ ਕੀਤਾ, ਕਿਸੇ ਤੋਂ ਲੁਕੀ ਛਿਪੀ ਘਟਨਾ ਨਹੀਂ। ਜਦੋਂ ਸਾਡੇ ਅਧਿਕਾਰੀਆਂ ਨਾਲ ਮੈਂ ਗੱਲ ਕੀਤੀ ਵੀ ਸਾਹਿਬ ਤੁਸੀਂ ਐਸਸੀ ਐਕਟ ਲਾਤਾ, ਉਹ ਕਹਿੰਦੇ ਜੀ ਇਹ ਸੁਪਰੀਮ ਕੋਰਟ ਦੀ ਰੂਲਿੰਗ ਹੈ, ਜੇ ਕਿਸੇ ਦੇ ਥੱਪੜ ਵੀ ਮਾਰਨਾ ਤਾਂ ਐਸਸੀ ਐਕਟ ਤਾਂ ਲੱਗ ਜਾਂਦਾ ਹੈ। ਸਿਤਮ ਦੀ ਗੱਲ ਹੈ, ਮਾਤਾ ਗੁਰਦੇਵ ਕੌਰ ਦੀ ਲੱਤ ਤੋੜੀ, ਇੱਕ ਮਹੀਨਾ ਡੀਸੀ ਦਫ਼ਤਰ ਮੂਹਰੇ ਧਰਨਾ ਮਾਰਿਆ, ਐਸਸੀ ਐਕਟ ਤਾਂ ਤੁਸੀਂ ਉਦੋਂ ਨਹੀਂ ਲਾਇਆ। ਕਿੰਨੇ ਮਜ਼ਦੂਰਾਂ ਦੀਆਂ ਲੱਤਾਂ ਤੋੜ ਕੇ ਥਾਣੇ 'ਚ ਬੰਦ ਕਰਤਾ। ਲਹਿਰਾ ਥਾਣਾ ਭਰਿਆ ਪਿਆ ਸੀ 40 ਮਜ਼ਦੂਰਾਂ ਨਾਲ। 7 ਅਕਤੂਬਰ ਨੂੰ ਛਡਾਇਆ ਸੀ ਜਾ ਕੇ, ਕਿਸੇ ਤੇ ਐਸਸੀ ਐਕਟ ਨਹੀਂ ਲੱਗਿਆ ਬਈ। ਜ਼ਮੀਨ ਪ੍ਰਾਪਤੀ ਵਾਲੇ 15 ਦਿਨ ਤੱਕ ਮੋਰਚਾ ਲਾ ਕੇ ਬਹਿ ਗਏ ਕਿ ਕੁੱਟਮਾਰ ਦੇ ਕੇਸ ਦੇ ਵਿੱਚ ਐਸਸੀ ਐਕਟ ਲਾਓ, ਉਦੋਂ ਐਸਸੀ ਐਕਟ ਨਹੀਂ ਲੱਗਦਾ। ਜੇ ਤੁਹਾਡਾ ਇਹ ਕਾਨੂੰਨ ਕਹਿੰਦਾ, ਸਾਡੇ ਤੇ ਤਾਂ ਇੱਕ ਵਾਰ ਹੋਇਆ, ਅਸੀਂ ਤਾਂ ਐਸਸੀ ਐਕਟ ਵੀ ਝੱਲ ਲਾਂਗੇ, ਪਰ ਤੁਸੀਂ ਨਿਕਲੋਗੇ ਕਿਵੇਂ? ਅੱਜ ਤਾਂ ਹਰ ਚੌਥੇ ਦਿਨ ਐਸਸੀ ਐਕਟ ਲੈ ਕੇ ਆ ਜਾ ਕਰਾਂਗੇ ਤੁਹਾਡੇ ਕੋਲ। ਕਰੋਗੇ ਐਸਸੀ ਐਕਟ ਦਾ ਪਰਚਾ ਦਰਜ? ਨਹੀਂ ਹੋਣਾ। ਪਰ ਸਾਡੀ ਇਹ ਇੱਕ ਸ਼ਨਾਖਤ ਹੈ, ਅਸੀਂ ਗਲਤ ਜਰਦੇ ਨਹੀਂ ਤੇ ਗਲਤ ਕਰਦੇ। ਜਿੰਨੀ ਕਹਿੰਦੇ ਆ ਉਹ ਨਹੀਂ ਕਰ ਸਕਦੇ। ਕੀ ਪ੍ਰਸ਼ਾਸਨ ਸਾਨੂੰ ਇਸ ਗੱਲ ਦਾ ਜਵਾਬ ਦੇ ਸਕਦਾ ਹੈ ਕਿ ਸਾਡੇ ਮਨਜੀਤ ਦੇ ਉੱਤੇ ਮੁੰਡੇ ਤੇ ਕਾਤਲਾਨਾ ਹਮਲਾ ਹੋਇਆ, ਕੀ ਅਸੀਂ ਮੋਰਚਾ ਨਹੀਂ ਲਾ ਸਕਦੇ ਸੀ ਕਿ ਧਾਰਾ 307 ਦੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰੋ? ਅਸੀਂ ਉਹ ਮੋਰਚੇ 'ਚ ਇਹ ਕਹਿ ਨਹੀਂ ਸਕਦੇ ਸੀ ਬਾਲੀਆਂ ਥਾਣੇ ਮੂਹਰੇ ਲਾ ਕੇ ਕਿ ਐਸ ਥਾਣੇਦਾਰ ਤੇ ਬਾਲੀਆਂ ਦੇ ਐਸਐਚਓ ਤੇ ਕਾਰਵਾਈ ਕਰੋ?
ਅੱਜ 28 ਤਰੀਕ ਹੈ, 22 ਦਿਨਾਂ ਦੇ ਵਿੱਚ ਇੱਕ ਵੀ ਐਕਸ਼ਨ ਸਾਡਾ ਗਿਣਾ ਦਿਓ। ਕੀ ਸਾਡਾ ਐਕਸ਼ਨ ਕਰਨ ਦੀ ਸਮਰੱਥਾ ਨਹੀਂ ਸੀ? ਕੀ ਸਾਡੇ ਕੋਲ ਇਹ ਤਾਕਤ ਨਹੀਂ ਸੀ? ਜੇ ਨਹੀਂ ਕੀਤਾ ਤਾਂ ਕਾਰਨ ਕੀ ਹੈ? ਕਾਰਨ ਆ ਹੈ ਜਿਹੜਾ ਅਸੀਂ ਪਹਿਲਾਂ ਗਿਣਿਆ ਕੀਤਾ ਕਿ ਇਸ ਲੜਾਈ ਨੂੰ ਵਿੱਚੇ ਕਾਂਗਰਸ, ਵਿੱਚੇ ਆਪ ਵਾਲੇ, ਵਿੱਚੇ ਬਸਪਾ ਵਾਲੇ, ਵਿੱਚੇ ਬੀਜੇਪੀ ਵਾਲੇ, ਵਿੱਚੇ ਪ੍ਰਸ਼ਾਸਨ, ਸਾਰੇ ਸਾਨੂੰ ਮਜ਼ਦੂਰਾਂ ਨਾਲ ਭਿੜਾਉਣਾ ਚਾਹੁੰਦੇ ਨੇ ਤੇ ਸਾਡੀ ਜਥੇਬੰਦੀ ਨਾਲ ਕਿੜ ਕੱਢਣਾ ਚਾਹੁੰਦੇ ਨੇ। ਇਸ ਕਰਕੇ ਮੇਰੀ ਬੇਨਤੀ ਹੈ ਕਿ ਅਸੀਂ ਕਿਸੇ ਦਾ ਪਰਸਨਲ ਤਾਂ ਕੋਈ ਵਿਗਾੜਦੇ ਨਹੀਂ। ਜਦੋਂ ਸਾਡੀ ਗੱਲ ਹੁੰਦੀ ਆ ਤਾਂ ਸਰਕਾਰ ਨਾਲ ਹੁੰਦੀ ਹੈ, ਸਰਕਾਰ ਦੇ ਮੂਹਰੇ ਪੁਲਿਸ ਹੁੰਦੀ ਹੈ। ਉੱਥੇ ਜੇ ਤੁਸੀਂ ਵਕਾਰ ਦਾ ਸਵਾਲ ਬਣਾ ਲਓ, ਪੁਲਿਸ ਵਾਲਾ ਕੋਈ ਅਧਿਕਾਰੀ, ਮਾੜੀ ਹੈ ਤੁਹਾਡੀ ਗੱਲ। ਅਸੀਂ ਤੁਹਾਡੇ ਦਫ਼ਤਰ ਦੇ ਮੂਹਰੇ ਖੜੇ ਹਾਂ, ਤੁਸੀਂ ਨਾਕਾ ਲਾ ਕੇ ਗਾਹਾਂ ਨਾ ਵਧਣ ਦਿਓ। ਸਾਡਾ ਫੈਸਲਾ ਗਾਹਾਂ ਵਧਣ ਦਾ ਹੋਵੇ, ਅਸੀਂ ਨਾਕਾ ਤੋੜ ਕੇ ਗਾਹਾਂ ਜਾਈਏ, ਤੁਸੀਂ ਲਾਠੀ ਚਾਰਜ ਕਰਦੇ, ਤੁਹਾਨੂੰ ਅਧਿਕਾਰ ਹੈ, ਅਸੀਂ ਚੱਲਾਂਗੇ, ਸੈਂਕੜੇ ਵਾਰ ਚੱਲਿਆ। ਇਸ ਕਰਕੇ ਸਾਡੀ ਇਹ ਬੇਨਤੀ ਹੈ, ਇੱਕ ਤਾਂ ਜਿਹੜੇ ਉਹ 14 ਬੰਦੇ ਨੇ, ਗਰੀਬ ਪਰਿਵਾਰਾਂ ਦੇ ਬੱਚੇ ਨੇ, ਉਹਨਾਂ ਪਰਿਵਾਰਾਂ ਨਾਲ ਸਾਡਾ ਕੋਈ ਵਿਰੋਧ ਨਹੀਂ। ਕੋਈ ਮਾਪਾ ਨਹੀਂ ਇਹ ਚਾਹੁੰਦਾ ਕਿ ਮੇਰਾ ਬੱਚਾ ਕ੍ਰਿਮੀਨਲ ਹੋਵੇ। ਜਿਹੜੇ ਉਹ ਕ੍ਰਿਮੀਨਲ ਹੋਏ ਬੱਚੇ ਨੇ, ਜਿਹੜੇ ਉਹਨਾਂ ਨੂੰ ਸਹਿ ਦੇ ਰਹੇ ਨੇ ਇਹ ਕਿ ਤੁਹਾਡਾ ਕੰਮ ਠੀਕ ਹੈ, ਤੁਸੀਂ ਸਮਾਜਿਕ ਬੁਰਾਈ ਨੂੰ ਸਹਿ ਦੇ ਰਹੇ ਹੋ, ਤੁਸੀਂ ਇੱਕ ਸਮਾਜ ਦੇ ਵਿੱਚ ਵਿਗਾੜ ਪੈਦਾ ਕਰ ਰਹੇ ਹੋ। ਤੁਸੀਂ ਉਹਨਾਂ ਦੀ ਮਦਦ ਕਰੋ ਕਿ ਗੈਂਗਾਂ 'ਚ ਨਾ ਜਾਓ, ਬਦਮਾਸ਼ੀਆਂ ਨਾ ਕਰੋ, ਨਸ਼ੇ ਨਾ ਕਰੋ। ਕੰਮ ਨਹੀਂ ਮਿਲਦਾ, ਸਰਕਾਰ ਨਹੀਂ ਦਿੰਦੀ, ਮਨਰੇਗਾ ਦੇ ਪੈਸੇ ਸਰਕਾਰ ਨਹੀਂ ਦਿੰਦੀ, ਮਜ਼ਦੂਰ ਦੀ ਮਜ਼ਦੂਰੀ ਸਰਕਾਰ ਨਹੀਂ ਦਿੰਦੀ। ਮਜ਼ਦੂਰਾਂ ਦੀਆਂ ਸਮੱਸਿਆਵਾਂ ਦੀ ਹੱਲ ਕਰਨ ਵਾਸਤੇ ਇਤਿਹਾਸ ਤੋਂ ਸਿੱਖੋ, ਮੈਦਾਨ 'ਚ ਆਓ, ਜ਼ਮੀਨਾਂ ਦੀ ਮੰਗ ਕਰੋ ਕਿ ਅਸੀਂ ਖੇਤੀ ਕਰਨੀ ਹੈ, ਸਾਨੂੰ ਜ਼ਮੀਨਾਂ ਦਿਓ। ਉਜਰਤਾਂ ਦੀ ਮੰਗ ਕਰੋ ਕਿ ਜੇ ਰੁਜ਼ਗਾਰ ਨਹੀਂ, ਸਾਨੂੰ ਬੇਰੁਜ਼ਗਾਰੀ ਭੱਤਾ ਦਿਓ। ਹੱਥਾਂ ਨੂੰ ਕੰਮ ਦੀ ਮੰਗ ਕਰੋ, ਲੜੋ, ਅਸੀਂ ਤੁਹਾਡੇ ਨਾਲ ਹਾਂ। ਲੜਾਈ ਵਾਸਤੇ ਮੈਦਾਨ ਖੁੱਲ੍ਹਾ ਹੈ, ਪਰ ਲੜੋ ਉਹਨਾਂ ਨਾਲ ਜਿਨ੍ਹਾਂ ਤੋਂ ਕੁਝ ਹਾਸਲ ਹੁੰਦਾ। ਇਹਨਾਂ ਲੋਕਾਂ ਨਾਲ ਲੜਾਈ 'ਚ ਕਰਕੇ ਕੀ ਕੱਢੋਗੇ ਬਾਈ?
ਕੱਲ੍ਹ ਨਪੁੱਤੀ, ਅੱਜ ਨਪੁੱਤੀ। ਅਸੀਂ ਤਾਂ ਆਪ ਵੱਟਾਂ ਤੇ ਠੇਬੇ ਖਾਂਦੇ ਹਾਂ, ਅਸੀਂ ਤਾਂ ਕਰਜ਼ਿਆਂ ਦੇ ਮਾਰੇ ਹੋਏ ਹਾਂ। ਸਾਡੇ ਚੁੱਲ੍ਹਿਆਂ ਤੇ ਤਾਂ ਨਿੱਤ ਕਲੇਸ਼ ਹੁੰਦਾ ਹੈ। ਅਸੀਂ ਤਾਂ ਤਪੀਆਂ ਧੁੱਪਾਂ 'ਚ ਆਉਂਦੇ ਤਾਂ ਕਿ ਤੰਗੀਆਂ ਤੋੜੇ ਨੇ, ਸਾਡੇ ਨਾਲ ਜ਼ਿਆਦਤੀਆਂ ਹੁੰਦੀਆਂ ਨੇ, ਅਸੀਂ ਆਵਾਜ਼ ਬੁਲੰਦ ਕਰਦੇ ਹਾਂ। ਮਜ਼ਦੂਰ ਸਾਥੀਓ, ਤੁਸੀਂ ਵੀ ਮੈਦਾਨ 'ਚ ਆਏ ਨਿੱਤਰੋ। ਜਿਹੜੇ ਏਸੀਆਂ 'ਚ ਬੈਠਣ ਵਾਲੇ ਸਾਥੀ ਨੇ, ਵੱਡਿਆਂ ਵੱਡਿਆਂ ਨਾਲ ਸਾਂਝਾਂ ਨੇ, ਜੇ ਆਪਦੇ ਆਪ ਨੂੰ ਕੱਲ੍ਹ ਨੂੰ ਹੰਸਰਾਜ ਵੀ ਕਹੇ ਮੈਂ ਮਜ਼ਦੂਰ ਹਾਂ, ਜਿਹਦੇ ਕੋਲੇ ਐਂ ਨਹੀਂ ਪਤਾ ਵੀ ਕਿੰਨੇ ਕਰੋੜ ਦੀ ਗੱਡੀ ਹੈ। ਜੇ ਕੋਈ ਮਜ਼ਦੂਰ ਜਾਤੀ 'ਚ ਪੈਦਾ ਹੋ ਗਿਆ, ਉਹ ਮਜ਼ਦੂਰ ਨਹੀਂ ਹੁੰਦਾ। ਆਰਥਿਕਤਾ ਮਜ਼ਦੂਰ ਨਾਲ ਜੁੜਦੀ ਹੁੰਦੀ ਹੈ। ਕਿੰਨੇ ਲੋਕ ਨੇ, 2 ਲੱਖ ਕਿਸਾਨ ਨੇ ਸਾਡੇ ਜਿਹੜੇ ਜ਼ਮੀਨਾਂ ਵੇਚ ਕੇ ਵਿਹਲੇ ਹੋ ਗਏ, ਜਿਹੜੇ ਮਜ਼ਦੂਰਾਂ ਦੇ ਖਾਤੇ 'ਚ ਵੀ ਨਹੀਂ ਆਉਂਦੇ। ਆਟਾ ਦਾਲ ਸਕੀਮ ਨਹੀਂ ਮਿਲਦੀ ਉਹਨਾਂ ਨੂੰ, ਮਨਰੇਗਾ 'ਚ ਕੰਮ ਨਹੀਂ ਮਿਲਦਾ ਉਹਨਾਂ ਨੂੰ, ਪੀਲੇ ਪੂਲੇ ਕਾਰਡ ਨਹੀਂ ਹਨ ਉਹਨਾਂ ਦੇ। ਇਸ ਕਰਕੇ ਸਾਡੀ ਇਹ ਬੇਨਤੀ ਹੈ ਵੀ ਠੀਕ ਹੈ ਸਾਥੀਓ, ਅਸੀਂ ਮਨਜੀਤ ਨੂੰ ਪੇਸ਼ ਕਰ ਰਹੇ ਹਾਂ, ਇਸ ਕਰਕੇ ਕਿ ਇਹ ਮਜ਼ਦੂਰ ਕਿਸਾਨਾਂ ਦੀ ਲੜਾਈ ਨੂੰ ਬਣਾ ਕੇ ਕੋਈ ਇਹਦਾ ਨਜਾਇਜ਼ ਫਾਇਦਾ ਨਾ ਉਠਾ ਸਕੇ। ਪਹਿਲੀ ਵਾਰ ਹੈ ਕਿ ਆਪਦੇ ਆਗੂ ਨੂੰ ਪੁਲਿਸ ਦੇ ਹਵਾਲੇ ਕਰ ਰਹੇ ਆਪਦੇ ਹੱਥਾਂ ਨਾਲ। ਪਰ ਜੇ ਕਿਸੇ ਕਿਸਮ ਦੀ ਵਧੀਕੀ ਕਿੜ ਕੱਢਣ ਦੀ ਫਿਰ ਵੀ ਹੁੰਦੀ ਹੈ, ਤਾਂ ਇਹ ਗੱਲ ਪ੍ਰਸ਼ਾਸਨ ਆਪਦੇ ਧਿਆਨ 'ਚ ਨੋਟ ਕਰ ਲੇ, ਫਿਰ ਆਪਣੀ ਜ਼ਿਆਦਾ ਵਧੂਗੀ ਗੱਲ। ਇਸ ਕਰਕੇ ਮੈਂ ਚਾਹੁੰਦਾ ਵੀ ਅੱਜ ਆਪਾਂ ਇਸ ਮਸਲੇ ਨੂੰ ਇੱਥੇ ਮੁਕਾਈਏ। ਆਉਣ ਵਾਲੇ ਸਮਿਆਂ ਦੀ ਗੱਲ ਕਿੱਧਰ ਨੂੰ ਤੁਰਦੀ ਹੈ, ਉਹਦੇ ਬਾਰੇ ਆਪਾਂ ਫੇਰ ਦੇਖ ਲਾਂਗੇ। ਤੁਹਾਡਾ ਬਹੁਤ